ਐ ਸਿਰ ਪੇਕੀਆ ਲੱਡੂ ਆ ਸੰਗੇ ਨਾਲ ਜੇ ਕਿਤੇ ਦੇ ਨਕੇ ਦਸੂਆ ਦੇ ਪਿੰਡ ਛੋਟਾ ਟੇਰ ਕਾਨਾ ਚ ਸਰਵ ਸੰਮਤੀ ਦੇ ਨਾਲ ਪੰਚਾਇਤ ਦੀ ਚੋਣ ਹੋਈ ਜਿਸ ਵਿੱਚ ਕਈ ਮੀਟਿੰਗਾਂ ਦੇ ਚੱਲਣ ਤੋਂ ਬਾਅਦ ਸਾਰੇ ਪਿੰਡ ਦੇ ਇਕੱਠ ਦੇ ਵਿੱਚ ਹਜੀਤ ਸਿੰਘ ਗੋਲਡੀ ਨੂੰ ਪਿੰਡ ਦਾ ਸਰਪੰਚ ਬਣਾਇਆ ਗਿਆ ਉੱਥੇ ਪਿੰਡ ਵਾਸੀਆਂ ਨੇ ਮਨਜੀਤ ਕੋਰ ਹਰਬੰਸ لال ਸਿੰਘ ਕਮਲਜੀਤ ਕੋ ਨਿਸ਼ਾਨ ਸਿੰਘ ਸ਼ਿੰਗਾਰਾ ਸਿੰਘ ਨੂੰ ਪੰਚ ਬਣਾਇਆ ਇਸ ਬਾਰੇ ਜਾਣਕਾਰੀ ਦਿੰਦਿਆਂ ਪਿੰਡ ਦੇ ਸਾਫਕਾ ਸਰਪੰਚ ਸੂਬੇਦਾਰ ਹਰੀ ਲਾਲ ਨੇ ਦੱਸਿਆ ਕਿ ਪਿੰਡ ਛੋਟੇ ਟੇਰਕਿਆਂ ਦੀ ਤਕਰੀਬਨ 550 ਤੋਂ 600 ਦੇ ਕਰੀਬ ਵੋਟ ਹੈ ਅਤੇ ਪੰਚਾਇਤੀ ਚੋਣਾਂ ਦੇ ਐਲਾਨ ਤੋਂ ਬਾਅਦ ਸਰਪੰਚ ਬਣਾਉਣ ਲਈ ਲਗਾਤਾਰ ਮੀਟਿੰਗਾਂ ਚੱਲ ਰਹੀਆਂ ਸਨ ਜਿਸ ਤੋਂ ਬਾਅਦ ਅੱਜ ਸਾਰਾ ਪਿੰਡ ਦਾ ਇਕੱਠ ਰੱਖ ਕੇ ਵੱਖ-ਵੱਖ ਪਾਰਟੀਆਂ ਦੇ ਅਹੁਦੇਦਾਰਾਂ ਨੇ ਇਕੱਠੇ ਹੋ ਕੇ ਪਾਰਟੀਵਾਦੀ ਤੋਂ ਉੱਪਰ ਉੱਠ ਕੇ ਹਰਜੀਤ ਸਿੰਘ ਗੋਲਦੀ ਨੂੰ ਸਰਪੰਚ ਬਣਾਇਆ ਹੈ ਅਤੇ ਇਸ ਮੌਕੇ ਉਹਨਾਂ ਇਹ ਵੀ ਕਿਹਾ ਕਿ ਜੇਕਰ ਹੁਣ ਇਸ ਫੈਸਲੇ ਦੇ ਖਿਲਾਫ ਕੋਈ ਜਾਂਦਾ ਹੈ ਤਾਂ ਸਾਰਾ ਪਿੰਡ ਇਕੱਠਾ ਹੋ ਕੇ ਉਸ ਵਿਅਕਤੀ ਦੇ ਵਿਰੁੱਧ ਭੁਗਤੇਗਾ ਉੱਥੇ ਹੀ ਨਵੇਂ ਬਣੇ ਸਰਪੰਚ ਹਰਜੀਤ ਸਿੰਘ ਗੋਲਡੀ ਨੇ ਦੱਸਿਆ ਕਿ ਉਹਨਾਂ ਨੂੰ ਬਹੁਤ ਖੁਸ਼ੀ ਹੈ ਕਿ ਇਸ ਮੂਹ ਪਿੰਡ ਵਾਸੀਆਂ ਨੇ ਉਹਨਾਂ ਨੂੰ ਇਹ ਮਾਣ ਬਖਸ਼ਿਆ ਹੈ ਉਹਨਾਂ ਦੱਸਿਆ ਕਿ ਪਿੰਡ ਉਹਨਾਂ ਦੇ ਨਾਨਕਿਆਂ ਦਾ ਪਿੰਡ ਹੈ ਤੇ ਪਿਛਲੇ 25 ਸਾਲਾਂ ਤੋਂ ਉਹ ਇਸ ਪਿੰਡ ਦੇ ਵਿੱਚ ਰਹਿ ਰਹੇ ਹਨ ਉਹਨਾਂ ਕਿਹਾ ਕਿ ਪਿੰਡ ਦੇ ਸਾਰੇ ਲੋਕ ਉਹਨਾਂ ਦੇ ਮਾਮੇ ਮਾਮੀਆਂ ਲੱਗਦੇ ਹਨ ਜਿਨ੍ਹਾਂ ਨੇ ਅੱਜ ਉਹਨਾਂ ਨੂੰ ਇਹ ਮਾਣ ਬਖਸ਼ਿਆ ਹੈ ਅਤੇ ਉਹ ਇਹ ਮਨ ਹਮੇਸ਼ਾ ਹੀ ਬਰਕਰਾਰ ਰੱਖਣਗੇ ਉਹ ਇਮਾਨਦਾਰੀ ਨਾਲ ਆਪਣੇ ਪਿੰਚਾਂ ਨੂੰ ਨਾਲ ਲੈ ਕੇ ਪਿੰਡ ਦਾ ਸਰਵੋੱਚ ਵਿਕਾਸ ਕਰਨਗੇ ਮੇਰਾ ਨਾਂ ਹਰਜੀਤ ਸਿੰਘ ਉਰਫ ਗੋਲਡੀ ਹੈ ਜੀ ਫਾਦਰ ਮੇਰੇ ਸਰਦਾਰ ਜਗਦੇਵ ਸਿੰਘ ਜੀ ਹੈ ਮੇਰਾ ਨਗਰ ਜੋ ਹੈ ਬਸਤੀ ਨਵਾ ਟੇਰਖਿਆਣਾ ਹੈ ਅੱਜ ਮੈਨੂੰ ਪੂਰੇ ਨਗਰ ਨੇ ਸਰਸੰਮਤੀ ਨਾਲ ਸਰਪੰਚੀ ਦੀ ਸੇਵਾ ਦਿੱਤੀ ਹੈ ਮੇਰੀ ਪੂਰੀ ਪੰਚਾਇਤ ਸਰਸੰਤੀ ਨਾਲ ਬਣਾਈ ਗਈ ਹੈ ਮੈਂ ਸਭ ਸੰਗਤ ਦਾ ਬਹੁਤ ਬਹੁਤ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਔਰ ਇਹਨਾਂ ਨੂੰ ਵੀ ਇੱਕ ਵਿਸ਼ਵਾਸ ਦਿਲਾਉਣਾ ਹੈ ਕਿ ਜੋ ਇਹਨਾਂ ਨੇ ਮੇਰੇ ਮੋਢਿਆਂ ਤੇ ਜ਼ਿੰਮੇਵਾਰੀ ਦਿੱਤੀ ਹੈ ਮੈਂ ਬਿਲਕੁਲ ਤਨਦੇਹੀ ਨਾਲ ਨਿਭਾਵਾਂਗਾ ਇਸ ਵਿੱਚ ਸਰਸੰਤੀ ਕਰਨ ਵਿੱਚ ਸਾਡੇ ਮਾਮੇ ਨਰਿੰਦਰਪੁਰ ਗੌਰ ਜੀ ਦਾ ਬੜਾ ਸਹਿਯੋਗ ਰਿਹਾ ਸਰਦਾਰ ਹਰਮਿੰਦਰ ਸਿੰਘ ਜੀ ਸਰਪੰਚ ਸਾਹਿਬ ਉਹਨਾਂ ਦਾ ਬਹੁਤ ਸਹਿਯੋਗ ਰਿਹਾ ਔਰ ਸਾਡੇ ਮਾਮਾ ਜੀ ਹੈਗੇ ਆ ਬਖਸ਼ੀ ਸਿੰਘ ਜੀ ਇਹਨਾਂ ਦਾ ਬਹੁਤ ਯਾਦਗਰ ਲਗਭਗ ਸਭ ਸੰਗਤ ਦਾ ਯੋਗਦਾਨ ਰਿਹਾ ਜੀ ਸਾਰਾ ਨਾ 101% ਸਾਨੂੰ ਬਹੁਤ ਮੱਤ ਦਿੱਤਾ ਵਧੀਆ ਤਰੀਕਿਆਂ ਪੰਚਾਇਤ ਬਾਰੇ ਥੋੜੀ ਜਾਣ ਕੇ ਦੇ ਦਿਓ ਜੀ ਅਡੇ ਪੰਚਾਇਤ ਮੈਂਬਰ ਕੌਣ ਨੇ ਮੇਰੇ ਨਾਲ ਮੈਨੂੰ ਪੰਜ ਮੈਂਬਰ ਦਿੱਤੇ ਸਾਰੇ ਸੰਥੀਨਾਂ ਦੇ ਨਾ ਹਰਵੰਤ ਸਿੰਘ ਜੀ ਕੁਲਵੰਤ ਕੌਰ ਜੀ ਮਨਜੀਤ ਕੌਰ ਜੀ ਸਰਦਾਰ ਨਿਸ਼ਾਨ ਸਿੰਘ ਜੀ ਸਰਦਾਰ ਸ਼ੰਗਾਰਾ ਸਿੰਘ ਜੀ ਇਹ ਮੈਨੂੰ ਪੰਜ ਮੈਂਬਰ ਨਾਲ ਦਿੱਤੇ ਗਏ ਹਨ ਮੇਰੇ ਮੈਂਬਰ ਵੀ ਔਰ ਮੈਂ ਵੀ ਬਿਲਕੁਲ ਤੰਦੇ ਹੀ ਨਾ ਸੇਵਾ ਨਵਾ ਮਾਨਾ ਜੀ ਨਾਲ ਮੇਰੇ ਮਾਨ ਵਾਲੀ ਗੱਲ ਇਹ ਹੈ ਕਿ ਇਹ ਮੇਰਾ ਨਾਨਕਾ ਪਿੰਡ ਸੀ ਮੈਂ ਇੱਥੇ 25 ਸਾਲ ਤੋਂ ਆਇਆ ਹੋਇਆ ਜੀ ਮੈਨੂੰ ਇਹਨਾਂ ਨੇ ਅੱਜ ਬਹੁਤ ਜ਼ਿਆਦਾ ਮਾਨ ਬਖਸ਼ਿਆ ਸਭ ਮੇਰੇ ਮਾਮੇ ਮਾਮੀਆਂ ਨੇ ਮੈਨਾ ਦਾ तहे ਦਿਲੋਂ ਧੰਨਵਾਦ ਕਰਦਾ ਮੈਨਾ ਰਿਣੀ ਹਾਂ ਜੀ ਹਮੇਸ਼ਾ ਰਿਣੀ ਰਹਿਾਂਗਾ ਸਭ ਤੋਂ ਵੱਡੀ ਖੁਸ਼ੀ ਵਾਲੀ ਗੱਲ ਇਹ ਹੈ ਮੁਬਾਰਕਾਂ ਵਾਲੀ ਗੱਲ ਇਹ ਹੈ ਵਧਾਈਆਂ ਵਾਲੀ ਗੱਲ ਇਹ ਹੈ ਕਿ ਅਸੀਂ ਆਪਣੇ ਨਗਰ ਵਿੱਚ ਇਕੱਠੇ ਹੋ ਕੇ ਸਰਸੋਤियां ਜੋ ਪੰਚਾਇਤ ਚੁਣੀ ਹੈ ਇਸ ਗੱਲ ਦੀਆਂ ਸਭ ਸੰਗਤਾਂ ਨੂੰ ਲੱਖ ਲੱਖ ਵਧਾਈ ਔਰ ਮੁਬਾਰਕਾਂ ਤੁਹਾਡੇ ਤੇ ਇਡੀ ਵੱਡੀ ਜ਼ਿੰਮੇਵਾਰੀ ਦਿੱਤੀ ਆ ਹੁਣ ਅੱਗੇ ਕਿਵੇਂ ਇਸ ਜ਼ਿੰਮੇਵਾਰੀ ਨੂੰ ਨਿਭਾਓਗੇ ਬਿਲਕੁਲ ਤੁਹਾਨੂੰ ਇਹ ਨਿਭਾਵਾਂਗੇ ਜੀ ਇਸ ਜ਼ਿੰਮੇਵਾਰੀ ਨੂੰ ਅਸੀਂ ਵਿਕਾਸ ਕਰਾਵਾਂਗੇ ਪੂਰੇ ਪਿੰਡ ਦੇ ਸਰਕਾਰ ਤੋਂ ਜੋ ਫਾਇਦਾ ਲਵਾਂਗੇ ਜੋ ਰਲ ਮਿਲ ਕੇ ਸਾਰੇ ਮੇਰੇ ਮੈਂਬਰ ਵੀ ਜੋ ਬਹੁਤ ਵਧੀਆ ਚੁਣੇ ਗਏ ਹਨ ਸਾਰੇ ਜਾਣੇ ਆਪਾਂ ਰਲ ਮਿਲ ਕੇ ਪੂਰੇ ਨਗਰ ਦਾ ਵਿਕਾਸ ਕਰਾਵਾਂਗੇ ਕਿਸੇ ਨਾਲ ਕੋਈ ਵੈਰ ਵਿਰੋਧ ਨਹੀਂ ਰੱਖਾਂਗੇ ਕੋਈ ਈਰਖਾ ਵਜ ਨਹੀਂ ਹੋਵੇਗੀ ਕਿਸੇ ਨਾਲ ਕਿਸੇ ਤਰ੍ਹਾਂ ਕੋਈ ਕੰਮ ਨਹੀਂ ਹੋਗਾ ਪ੍ਰੇਮ ਪਿਆਰ ਨਾਲ ਸਾਰੇ ਕੰਮ ਕੀਤੇ ਜਾਣਗੇ ਅਸੀਂ ਜੋ ਸਰਕਾਰ ਦਾ ਕਿਹਾ ਸੀ ਸਰਬਸੰਮਤੀਆਂ ਵਿੱਚ ਸਾਡੇ ਸੰਗਤਾਂ ਸਭ ਨੇ ਮੰਨਿਆ ਤੇ ਵਧੀਆ ਤਰੀਕਿਆਂ ਸਾਡੀ ਜੋ ਪੰਚਾਇਤ ਚੁਣੀ ਗਈ ਹੈ ਅਸੀਂ ਸਾਡੀ ਮਤਲਬ ਸਰਕਾਰ ਜੋ ਭਗਵੰਤ ਸਿੰਘ ਸਾਹਿਬ ਨੇ ਕਿਹਾ ਸੀ ਕਿ ਕਿਸੇ ਪਾਰਟੀ ਦੇ ਮੈਂ ਕਿਸੇ ਪਾਰਟੀ ਦਾ ਨਹੀਂ ਸਮਝ ਪਿੰਡ ਦਾ ਸਰਪੰਚ ਹੋਣਾ ਚਾਹੀਦਾ ਸੋ ਸਾਡੀ ਨਗਰ ਦੀ ਸੰਗਤ ਨੇ ਇਸ ਗੱਲ ਨੂੰ ਪੱਕਾ ਸਮਝਿਆ ਜੋ ਪਹਿਲਾਂ ਚੱਲਦਾ ਸੀ ਕਿ ਪਿੰਡ ਦਾ ਹੀ ਸਰਪੰਚ ਹੋਣਾ ਚਾਹੀਦਾ ਹੈ ਪਿੰਡ ਦੇ ਹੀ ਮੈਂਬਰ ਹੋ ਕਿਸੇ ਪਾਰਟੀ ਦਾ ਨਹੀਂ ਹੋਣਾ ਚਾਹੀਦਾ ਅਸੀਂ ਉਹਨਾਂ ਉੱਤੇ ਫੁੱਲ ਚੜਾਇਆ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੇਰਾ ਨਾਮ ਸੁਭਦਾ ਹਰੀਰਾਮ ਮੈਂ ਸਾਊ ਦਾ ਸਰਪੰਚ ਜੋ ਕਿ ਪਿੰਡ ਚੁੜਿਆ ਸੀਗਾ ਹੁਣ ਅਸੀਂ ਸਾਰਿਆਂ ਨੇ ਪੂਰੇ ਪਿੰਡ ਦੇ ਨਾਲ ਕੇ ਸਾਡੇ ਨਵੇਂ ਸਰਪੰਚ ਗੋਲਦੀ ਜੀ ਨੂੰ ਬਣਾਇਆ ਹੈ ਜੋ ਕਿ ਉਮੀਦ ਹੈ ਕਿ ਬਹੁਤ ਚੰਗਾ ਕੰਮ ਕਰਨਗੇ ਸਾਰਿਆਂ ਨੂੰ ਨਾਲ ਲੈ ਕੇ ਚੱਲਣਗੇ ਦੇ ਪਿੰਡ ਦਾ ਵਿਕਾਸ ਕਰਨਗੇ ਸਾਰੇ ਪਿੰਡ ਦਾ ਇੱਥੇ ਇਕੱਠ ਹੋਇਆ ਜੇਕਰ ਹੁਣ ਕੋਈ ਕਾਗਜ਼ ਭਰਦਾ ਹੈ ਤੇ ਉਹਦੇ ਖਿਲਾਫ ਰਿਐਕਸ਼ਨ ਲਿਆ ਜਾਵੇਗਾ ਜੇਕਰ ਸਰ ਸਮਤੀ ਨੂੰ ਕੋ ਤੋੜਦਾ ਸਰ ਸਮਤੀ ਹੋਣੀ ਟੁੱਟੇਗੀ ਅੱਛਾ ਜੀ ਕਿਉਂਕਿ ਹੁਣ ਪੂਰੇ ਪਿੰਡ ਨੇ ਕਰ ਦਿੱਤਾ ਜੋ ਵੀ ਆਦਮੀ ਇਹਦੇ ਉੱਤੇ ਕੋਈ ਗਲਤ ਗੱਲ ਕਰਦਾ ਹੈ ਤੇ ਉਹ ਫਿਰ ਮੁਸ਼ਕਲ ਦੀ ਥੋੜੀ ਜੀ ਹੋ ਜਾਂਦੀ ਹੈ ਸਾਰਾ ਪਿੰਡ ਵੀ ਉਹਦੇ ਖਿਲਾਫ ਉਹਦੇ ਖਿਲਾਫ ਹੋਏਗਾ ਉਹਦੇ ਖਿਲਾਫ ਹੋਏਗਾ ਜੀ ਹਾਂ ਜੀ ਤੇ ਨਵੀਂ ਪੰਚਾਇਤ ਨੂੰ ਕੀ ਸੰਦੇਸ਼ ਦੇਣਾ ਨਵੀਂ ਪੰਚਾਇਤ ਨੇ ਇਹ ਸੰਦੇਸ਼ ਦਿੰਨੇ ਆ ਪਿੰਡ ਦਾ ਵਿਕਾਸ ਕਰੋ ਸਾਰਿਆਂ ਨੂੰ ਨਾਲ ਲੈ ਕੇ ਚੱਲੋ ਕੋਈ ਬੈਰ ਵਿਰੋਧ ਕੋਈ ਈਰਖਾ ਭਾਵਨਾ ਨਾ ਰੱਖੋ ਛੋਟੀ ਮੋਟੀ ਗੱਲ ਹੁੰਦੀ ਹੈ ਜਿਹੜਾ ਕੋ ਕੰਮ ਕਰੇਗਾ ਉਹਦੇ ਕੋਲ ਗਲਤੀ ਹੁੰਦੀ ਹੈ ਜੇ ਕੋਈ ਗਲਤੀ ਹੁੰਦੀ ਹੈ ਤਾਂ ਕੋਈ ਗੱਲ ਨਹੀਂ ਵਿਕਾਸ ਕਰੋ ਧੰਨਵਾਦ